ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਵੱਡੀ ਗੱਲ ਇਹ ਹੈ ਕਿ ਉਮੀਦ ਕੀਤੀ ਜਾ ਰਹੀ ਸੀ ਅਰਵਿੰਦ kejriwal ਹੋਰਾਂ ਨੂੰ ਸ਼ਾਇਦ ਕੋਈ ਰਾਹਤ ਮਿਲਦੀ ਹੈ ਕੋਰਟ ਤੋਂ, ਪਰ ਉੱਥੇ ਜੋ ਟਿੱਪਣੀਆਂ ਹੋਈਆਂ ਉਹਨੇ ਇਸ ਮਾਮਲੇ ਨੂੰ ਹੋਰ ਜ਼ਿਆਦਾ ਮਤਲਬ ਕਿ ਸਪਸ਼ਟ ਕਰ ਦਿੱਤਾ ਹੈ ਕਿ ਹੁਣ ਅਗਲੇ ਦਿਨਾਂ ਦੇ ਵਿੱਚ aam aadmi party ਦੇ ਸੁਪਰੀਮੋ ਅਰਵਿੰਦ kejriwal ਹੋਰਾਂ ਦੀ ਜਿਹੜੀ ਸਿਆਸਤ ਹੈ ਜਾਂ ਫਿਰ ਜੋ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਉਹਦੇ ਤਹਿਤ ਉਹਨਾਂ ਨੂੰ ਕਿੰਨਾ ਕੁ ਸਮਾਂ ਜਿਹੜਾ ਉਹ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ, ਇਹ ਸਾਰੇ ਸਵਾਲ ਲਗਾਤਾਰ ਉੱਭਰੇ। ਪ੍ਰੋਫੈਸਰ, ਇੱਥੋਂ ਸ਼ੁਰੂਆਤ ਕਰਦੇ ਹਾਂ ਕਿ ਆਖਿਰਕਾਰ ਹੁਣ ਅਸੀਂ ਇਹਦੇ ਨਾਲ aam aadmi party ਦੀ ਅਗਲੀ ਸਿਆਸੀ ਰਣਨੀਤੀ ਨੂੰ ਕਿਵੇਂ ਸਮਝੀਏ, ਕਿਉਂਕਿ ਉਹਨਾਂ ਦੇ ਜਿਹੜੇ ਸੌਰਵ ਭਾਰਦਵਾਜ ਹੋਰੀ ਉਹ ਸਾਰੇ ਲੱਗੇ ਨੇ, ਸੰਜੇ ਸਿੰਘ ਹੋਰੀ ਪ੍ਰੈਸ ਕਾਨਫਰੰਸਾਂ ਕਰਕੇ ਦਾਅਵੇ ਕਰ ਰਹੇ ਨੇ ਕਿ ਈਡੀ ਤੇ ਸੀਬੀਆਈ ਨੂੰ ਕੋਈ ਸਬੂਤ ਨਹੀਂ ਮਿਲਿਆ। ਇਹਦਾ ਮਤਲਬ ਇਹ ਹੈ ਕਿ ਤੁਸੀਂ ਜਿਹੜੀ ਕੋਰਟ ਦੀ ਕਾਰਵਾਈ ਹੈ, ਜੋ ਕੁਝ ਮਾਨਯੋਗ ਜੱਜ ਸਾਹਿਬ ਨੇ ਕਿਹਾ, ਤੁਸੀਂ ਉਹਦੇ ਉੱਤੇ ਸਵਾਲ ਚੁੱਕ ਰਹੇ ਹੋ, ਨਾਲੇ ਤੁਸੀਂ ਇਹ ਕਹਿ ਰਹੇ ਹੋ ਕਿ ਅਗਲੇ ਦਿਨਾਂ ਦੇ ਵਿੱਚ Supreme Court ਜਾਇਆ ਜਾ ਸਕਦਾ। ਇਹ ਚਰਚਾਵਾਂ ਨਾਲ ਨਾਲ ਚੱਲ ਰਹੀਆਂ ਕਿ Supreme Court ਵਿੱਚ ਇਹਨੂੰ ਚੈਲੰਜ ਕੀਤਾ ਜਾ ਸਕਦਾ।
ਦੇਖੋ, ਇਹ ਨਾ ਕਾਫੀ ਕਸੂਤੀ ਜਿਹੀ ਕਹਾਣੀ ਬਣ ਗਈ ਹੈ। ਜਿਹੜੀ aam aadmi party ਆ, ਉਹ ਤੇ ਬੜੇ ਸਾਫ਼ ਸ਼ਬਦਾਂ 'ਚ ਇਹ ਗੱਲ ਕਹਿ ਰਹੀ ਹੈ ਕਿ ਸਾਡੀ ਪਾਰਟੀ ਨੂੰ ਖਤਮ ਕਰਨ ਵੱਲ bjp ਸਾਡੇ ਪਿੱਛੇ ਪਈ ਹੈ, ਇਹ ਰਾਜਨੀਤਿਕ ਬਦਲਾਖੋਰੀ ਹੈ। ਇੱਕ ਵੀ ਪੈਸੇ ਦਾ ਜਾਂ ਜਾਣੀ ਤੁਸੀਂ ਕਹਿ ਲਓ ਕਿ ਇੱਕ ਵੀ ਰੁਪਈਏ ਦਾ ਕੋਈ ਕਿਸੇ ਕਿਸਮ ਦਾ ਵੀ ਘਪਲਾ ਅਜੇ ਤੱਕ ਪ੍ਰੂਫ ਨਹੀਂ ਹੋਇਆ, ਫਿਰ ਸਾਡੇ ਚੀਫ ਮਿਨਿਸਟਰ ਨੂੰ ਅੰਦਰ ਕਿਉਂ ਬਿਠਾਇਆ ਜਾਂ ਹੋਰ ਸਿਸੋਦੀਆ ਨੂੰ, ਡਿਪਟੀ ਚੀਫ ਮਿਨਿਸਟਰ ਨੂੰ ਅੰਦਰ ਕਿਉਂ ਬਿਠਾਇਆ? ਉਹ ਤੇ ਜ਼ੋਰ ਇਸ ਗੱਲ ਤੇ ਦੇ ਰਿਹਾ। ਸੰਜੇ ਸਿੰਘ ਆ, ਉਹ ਵੀ ਇਹੋ ਕਹਿ ਰਹੇ। ਉਹ ਇੱਥੇ ਤੱਕ ਹੀ ਨਹੀਂ ਕਹਿੰਦੇ ਕਿ ਅਸੀਂ ਕੁਛ ਨਹੀਂ ਕੀਤਾ ਤੇ ਸਾਨੂੰ ਗਲਤ ਬਿਠਾਇਆ, ਉਹ ਕਹਿੰਦੇ ਕਿ ਅਸਲ ਵਿੱਚ ਤੇ ਘਪਲੇਬਾਜ਼ bjp ਹੈਗੀ ਆ, ਜਿਨ੍ਹਾਂ ਦਾ ਮਨੀ ਟ੍ਰੇਲ ਜਾਂ ਜਿਹੜਾ ਵੀ ਹੇਰਾ ਫੇਰੀ ਦਾ ਪੈਸਾ, ਜਿਹਨੂੰ ਇਲੈਕਟੋਰਲ ਬੌਂਡਸ ਕਹਿੰਦੇ ਆ, ਉਹਦੇ ਰੂਪ ਚ ਉਹਨਾਂ ਦੇ ਦਫ਼ਤਰ ਤੇ ਉਹਨਾਂ ਦੀ ਪਾਰਟੀ ਨੂੰ ਮਿਲ ਰਿਹਾ। ਇਸ ਕਰਕੇ ਅਸਲੀ ਜਿਹੜੀ ਚਰਚਾ ਹੋਣੀ ਚਾਹੀਦੀ ਸੀ ਜਾਂ ਜਿਹੜੀ ਕਿਸੇ ਨੂੰ ਸਜ਼ਾ ਮਿਲਣੀ ਚਾਹੀਦੀ ਸੀ ਕੋਰਟ ਵੱਲੋਂ, ਉਹ ਤੇ ਉਧਰ ਨੂੰ ਹੋਣੀ ਚਾਹੀਦੀ ਸੀ। ਹੁਣ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਈਡੀ ਜਿਹਨੇ ਆਪਣੀ ਵੱਲੋਂ ਸਾਰਾ ਕੁਝ ਕੀਤਾ, ਉਹ ਤੇ ਇੱਕ ਕੇਸ ਹੈ ਹੀ ਆ, ਚੱਲ ਹੀ ਰਿਹਾ। 9-10 ਸਮਨਾਂ ਤੋਂ ਬਾਅਦ kejriwal ਜੇਲ੍ਹ 'ਚ ਚਲੇ ਗਏ। ਇਸ ਵੇਲੇ ਉਹ 15 ਤਰੀਕ ਤੱਕ, ਪਹਿਲੀ ਤਰੀਕ ਨੂੰ ਅਨਾਉਂਸ ਹੋ ਗਿਆ ਸੀ ਕਿ 15 ਅਪ੍ਰੈਲ ਤੱਕ ਉਹ ਜੁਡੀਸ਼ੀਅਲ ਰਿਮਾਂਡ 'ਚ ਰਹਿਣਗੇ, ਯਾਨੀ ਤਿਹਾੜ ਜੇਲ੍ਹ 'ਚ ਰਹਿਣਗੇ। ਉਦੋਂ ਬਾਅਦ ਮੇਰਾ ਖਿਆਲ 15 ਨੂੰ ਪੇਸ਼ ਕਰਨ ਜਾਂ 16 ਨੂੰ ਪੇਸ਼ ਕਰਨ, ਜਿਸ ਤਰ੍ਹਾਂ ਵੀ ਉਹਨਾਂ ਦਾ ਲੀਗਲ ਪ੍ਰੋਵੀਜ਼ਨ ਹੋਊਗਾ, ਉਹ ਫਿਰ ਇਸ ਗੱਲ ਦੇ ਉੱਤੇ ਦੁਬਾਰਾ ਜ਼ਿਰ੍ਹਾ ਹੋਊਗੀ ਕਿ ਕੀ ਹੋਰ ਇਹਨੂੰ ਐਕਸਟੈਂਡ ਕਰਨਾ ਜਾਂ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕਰਨਾ। ਪਰ ਜਿਹੜੇ aam aadmi party ਹੈ, ਜਦੋਂ ਉਹ ਦੋਸ਼ ਲਾ ਹੀ ਰਹੀ ਹੈ ਤੇ ਉਹਨਾਂ ਨੂੰ FIR ਦਰਜ ਕਰ ਦੇਣੀਆਂ ਚਾਹੀਦੀਆਂ, ਤਾਂ ਕਿ ਉਹਨਾਂ ਦੇ ਵੀ ਬਰਾਬਰ ਦੀ ਕੇਸ ਹੋਵੇ ਨਾ। ਜੇ ਤੁਸੀਂ ਅਕਸਰ ਦੇਖਦੇ ਆ ਕਿ ਜਦੋਂ ਇੱਕ ਧਿਰ ਪਿੰਡ ਦੇ ਵਿੱਚ ਵੀ ਅਨਪੜ੍ਹ ਬੰਦੇ ਵੀ ਜਾਣਦੇ ਆ ਕਿ ਕੋਈ ਫੱਟੜ ਕਿਸੇ ਨੂੰ ਕਰਦੇ, ਦੂਜੀ ਜਾ ਕੇ ਵੀ ਫਟਾਫਟ ਆਪਣੇ ਵੱਲੋਂ ਭਾਵੇਂ ਉਹ ਕੋਈ ਐਵੇਂ ਚਾਰ ਆਪ ਹੀ ਇੱਕ ਦੂਜੇ ਦੇ ਮਾਰ ਕੇ ਕਹਿ ਦੇਣ ਕਿ ਆਹ ਦੇਖੋ ਸਾਡੇ ਵੀ ਨੀਲ ਪਿਆ ਜੀ, ਕਰਾਓ ਜੀ ਮੈਡੀਕਲ ਕਰਾਓ, ਮੈਡੀਕਲ ਕਰਾਓ, ਸਾਡੇ ਵੀ ਪਈਆਂ, ਤਾਂ ਕਿ ਬਾਅਦ ਦੇ ਵਿੱਚ ਇੱਕ ਬਾਰਗੇਨਿੰਗ ਹੋ ਜਾਂਦੀ ਹੈ, ਚੰਗਾ ਜੀ ਤੁਸੀਂ ਆਪਣੇ ਘਰ ਅਸੀਂ ਆਪਣੇ ਘਰ, ਕੁਝ ਦੇ ਲੈ ਕੇ ਕੋਰਟਾਂ ਤੋਂ ਬਾਹਰ ਹੀ ਸਮਝੌਤਾ ਹੋ ਜਾਂਦਾ। ਹੁਣ ਇਹ ਬਰਾਬਰ ਦੀ ਚੋਟ ਮਾਰਨੀ aam aadmi party ਨੂੰ ਚਾਹੀਦੀ ਹੈ, ਕਿਉਂਕਿ ਇਹ ਕਹਿ ਰਹੇ ਆ ਕਿ ਮਨੀ ਟ੍ਰੇਲ ਤੇ ਉਹਨਾਂ ਦੇ ਹੁਣ ਈਡੀ ਤੇ ਅਜੇ ਕਿਉਂਕਿ ਰੂਲਿੰਗ ਆ, ਇਸ ਕਰਕੇ bjp ਰੂਲਿੰਗ ਆ, ਉਹ ਆਪ ਤੇ ਈਡੀ ਨਹੀਂ ਜਾਊਗੀ, IT ਨਹੀਂ ਜਾਊ, ਪਰ ਫਿਰ ਵੀ ਮੇਰਾ ਖਿਆਲ ਵੀ ਹੈ ਕਿ ਇਹ ਕੁਝ ਲਿਖ ਕੇ ਦੇ ਵੀ ਰਹੇ ਤੇ ਇਹਨਾਂ ਨੂੰ ਲਗਾਤਾਰ ਮੀਡੀਆ 'ਚ ਦਿੰਦੇ ਰਹਿਣਾ ਚਾਹੀਦਾ, ਲਗਾਤਾਰ ਲਿਖ ਕੇ ਦਿੰਦੇ ਰਹਿਣਾ ਚਾਹੀਦਾ। ਇਹਨਾਂ ਨੂੰ ਈਡੀ ਨੂੰ ਵੀ ਦੇਣਾ ਚਾਹੀਦਾ ਆ, IT ਨੂੰ ਵੀ ਦੇਣਾ ਚਾਹੀਦਾ ਆ, ਸੀਬੀਆਈ ਨੂੰ ਵੀ ਦੇਣਾ ਚਾਹੀਦਾ। ਉਹਦੀ ਕਾਪੀ ਜਿਹੜੀ ਹੈ ਭਾਵੇਂ ਉਹ ਜਾਣੀ ਇਲੈਕਸ਼ਨ ਕਮਿਸ਼ਨ ਨੂੰ ਐਡਰੈਸ ਕਰਕੇ ਕਾਪੀਆਂ ਇਹਨਾਂ ਤਿੰਨਾਂ ਇਨਵੈਸਟੀਗੇਟਿੰਗ ਏਜੰਸੀ ਨੂੰ ਦੇ ਦੇਣ, ਜਾਂ ਉਹਨਾਂ ਨੂੰ ਕਰਕੇ ਤੇ ਵਿੱਚ ਉਹਦੀ ਕਾਪੀ ਇਲੈਕਸ਼ਨ ਕਮਿਸ਼ਨ ਨੂੰ ਭੇਜ ਦੇਣ, ਜਿਹੜੀ ਵੀ ਇਹਨਾਂ ਨੂੰ ਸੁਵਿਧਾ ਲੱਗਦੀ ਆ ਉਸ ਤਰੀਕੇ ਨਾਲ ਕਰਨਾ ਚਾਹੀਦਾ, ਕਿਉਂਕਿ ਇਸ ਵੇਲੇ ਇਲੈਕਸ਼ਨ ਕੋਡ ਆ ਜਿਹਨੂੰ ਐਮਸੀਸੀ ਕਹਿੰਦੇ ਆ, ਮਾਡਲ ਕੋਡ ਆਫ ਕੰਡਕਟ ਲੱਗਾ ਆ, ਇਸ ਕਰਕੇ ਸਰਕਾਰ ਤੇ ਕੋਈ ਹੈ ਨਹੀਂ, ਤੇ ਚਾਹੀਦਾ ਤੇ ਇਹੀ ਹੈ ਕਿ ਫਿਰ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਸਾਰੀ ਕਾਰਵਾਈ 'ਚ ਨਾਲੋਂ ਨਾਲ ਸ਼ਾਮਲ ਕਰ ਲਿਆ ਜਾਏ ਕਿ ਉਹ ਵੀ ਇਹਨਾਂ ਗੱਲਾਂ ਦੀ ਤਵੱਜੋ ਦੇਣ ਕਿ ਇਹ ਇਲੈਕਸ਼ਨ ਜਿਹੜੀ ਹੋ ਰਹੀ ਆ ਉਹ ਕਿਹੜਾ ਕਿਹੜਾ ਪੈਸਾ ਕਿੱਥੋਂ ਤੱਕ ਹੋ ਰਿਹਾ। ਹੁਣ ਇੱਕ ਜਿਹੜਾ ਨਵਾਂ ਵੀ ਗੱਲ ਮੈਂ ਤੁਸੀਂ ਮੈਨੂੰ ਜਿਹੜੀ ਹੁਣੇ ਦੱਸੀ ਸੀ, ਭੇਜੀ ਸੀਗੀ, ਇੱਕ ਕਲਿੱਪਿੰਗ ਭੇਜੀ ਹੈ ਕਿ ਜੋ ਗੁਜਰਾਤ ਦੇ ਵਿੱਚ ਹੋਇਆ ਉਹ ਤੇ ਬਹੁਤ ਵੱਡੀ ਗੱਲ ਆ। ਇੱਕ ਦਲਿਤ ਪਰਿਵਾਰ ਆ, ਉਹ ਜ਼ਮੀਨ ਆ, ਅਡਾਨੀ ਦੇ ਨਾਲ ਕੋਈ ਸਾਂਝੀ ਕੰਪਨੀ ਬਣਾ ਕੇ ਉੱਥੇ ਤੇ ਉਹਨਾਂ ਦੇ ਵਿੱਚ ਇਹਨਾਂ ਬੰਦਿਆਂ ਨੂੰ, ਦਲਿਤ ਪਰਿਵਾਰ ਨੂੰ ਫਸਾ ਕੇ ਸ਼ਾਇਦ ਇਹ ਉੱਥੇ ਵਰਕਰ ਆ ਜਾਂ ਕਿੱਦਾਂ ਆ, ਉਹ ਜ਼ਮੀਨਾਂ ਦੇ ਮੁਆਵਜ਼ੇ ਦੇ ਰੂਪ ਚ ਕਹਿ ਕੇ ਤੇ 12-13 ਕਰੋੜ ਰੁਪਈਆ, ਜੇ ਚੋਂ 10 ਕਰੋੜ ਰੁਪਈਆ ਤੇ ਸਿੱਧਾ ਹੀ 10-11 ਕਰੋੜ ਰੁਪਈਆ ਉਹ ਉਹਨਾਂ ਨੇ ਬੌਂਡ ਖਰੀਦ ਲਈਏ ਗਰੀਬਾਂ ਦੇ ਨਾਂ ਤੇ, ਜਿਨ੍ਹਾਂ ਨੇ ਪੈਸਾ ਵੀ ਨਹੀਂ ਦੇਖਿਆ ਹੁੰਦਾ। ਉਹਨਾਂ ਨੂੰ ਇਹ ਝਾਂਸਾ ਦੇ ਦਿੱਤਾ ਕਿ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰੀ ਖਰੀਦ ਲਓ, ਇਹ ਤੁਹਾਨੂੰ ਥੋੜੀ ਦੇਰ ਤੱਕ 1.5 ਗੁਣਾ ਹੋ ਕੇ ਮਿਲ ਜਾਣਗੇ। ਉਹਨਾਂ ਨੂੰ ਕੀ ਪਤਾ ਕੀ ਬੌਂਡ ਹੁੰਦੇ ਆ, ਕੀ ਇਲੈਕਟੋਰਲ ਬੌਂਡ, ਮੈਨੂੰ ਵਾਰ-ਵਾਰ ਭੁੱਲ ਜਾਂਦਾ ਸੀ। ਤੇ ਇੱਕ ਦਲਿਤ ਪਰਿਵਾਰ ਜਿਹਦੇ 6 ਮੈਂਬਰ ਆ, ਉਹਨਾਂ ਤੋਂ ਦਸਤਖਤ ਕਰਵਾ ਕੇ ਇਹ ਕੀਤਾ ਗਿਆ। ਇਹ ਸਾਰਾ ਹੀ ਵੀ ਕੇਸ ਨਾਲ ਜੋੜ ਕੇ, ਕਿਉਂਕਿ ਮੀਡੀਆ ਵੀ ਜਾਂ ਕੁਝ ਗਲੋਬਲ ਮੀਡੀਆ ਵੀ ਇਸ ਗੱਲ ਦੇ ਪਿੱਛੇ ਪਿਆ ਕਿ ਜੋ ਇਹ ਅੰਦਰੋਂ ਅੰਦਰੀ ਸਾਰਾ ਕੁਝ ਚੱਲ ਰਿਹਾ, ਇੱਕ ਦਾਦਾਗਿਰੀ ਚੱਲ ਰਹੀ ਹੈ bjp ਦੀ, ਖਾਸ ਕਰਕੇ ਮੋਦੀ amit shah ਦੀ ਜੋੜੀ ਦੀ। ਇਹ ਗੁਜਰਾਤ ਲੌਬੀ ਜਿਹੜੀ ਸਾਰੀ ਲੱਗੀ ਹੈ, ਉੱਤੇ ਅਡਾਨੀ ਅੰਬਾਨੀ ਤੇ ਥੱਲੇ amit shah narendra modi ਜੀ, ਇਹ ਸਾਰਾ ਜਿਹੜਾ ਲੋਕਾਂ ਦੇ ਵਿੱਚ ਇਹਨਾਂ ਦਾ ਅਸਲੀ ਹੀਜ ਪਿਆਜ ਨੰਗਾ ਹੋਣਾ ਚਾਹੀਦਾ। ਇਹ ਗੱਲ ਨੂੰ ਵੀ ਉਹਨਾਂ ਨੂੰ ਸੁਖਵਿੰਦਰ ਨਾਲ ਜੋੜ ਕੇ ਨੱਥੀ ਕਰਕੇ ਕਿ ਆਹ ਦੇਖ ਲਓ ਸਾਡੇ ਕੋਲ ਐਵੀਡੈਂਸ ਹੈਗੇ ਆ, ਉਹ ਤੇ ਬੜੀ ਡਿਟੇਲਡ ਰਿਪੋਰਟ ਹੈ ਜਿਹੜੀ ਵੀ ਛਾਪੀ ਗਈ ਹੈ। ਇਸ ਲਈ ਉਹਦੇ 'ਚ ਕੋਈ ਹੋਰ ਐਵੀਡੈਂਸ ਇਕੱਠੇ ਕਰਕੇ ਲੀਗਲ ਬਣਾ ਕੇ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹ ਚੰਗਾ ਭਿੜਤ ਹੋਈ ਹੈ, ਇਹ ਨਹੀਂ ਕਿ ਇੱਕ ਪਾਸੜੇ ਹੋਊਗੀ। ਜੇ Supreme Court ਇਹ ਕਿਤੇ ਪਰਦਾ ਉੱਤੋਂ ਨਾ ਚੁੱਕਿਆ ਹੁੰਦਾ ਕਿ ਕਿਹੜਾ ਪੈਸਾ ਕਿਹਨੂੰ ਕਿੰਨਾ ਗਿਆ ਤੇ ਉਹ ਕੰਪਨੀਆਂ ਦਾ ਨਾਂ ਦਬਕਾ ਮਾਰ ਕੇ, ਉਹ ਤੇ ਲੱਗੇ ਸੀ SBI ਤੇ ਟਾਲਣ ਲੱਗੀ ਸੀ, ਦਬਕਾ ਮਾਰ ਕੇ ਨਾ ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਰੱਖਿਆ ਹੁੰਦਾ ਤੇ ਇਹ ਔਖਾ ਹੋਣਾ ਸੀ, ਇਹਦਾ ਪਤਾ ਹੀ ਨਹੀਂ ਸੀ ਲੱਗਣਾ, ਇਲੈਕਸ਼ਨ ਲੰਘ ਜਾਣੀ ਸੀ, ਫਿਰ ਤੂੰ ਕੌਣ ਤੇ ਮੈਂ ਕੌਣ। ਹੁਣ ਇਹ ਚੰਗਾ ਹੋਇਆ ਕਿ ਰੋਜ਼ ਮੀਡੀਆ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਖਬਰ ਆਉਂਦੀ ਰਹਿੰਦੀ ਆ ਕਿ ਕਿੱਥੇ ਕਿੱਥੇ ਕਿਹਨੇ ਮਨੀ ਟ੍ਰੇਲ ਜਿਹਨੂੰ ਕਹਿੰਦੇ ਆ, ਉਹ ਕਿੱਧਰ ਨੂੰ ਜਾਂਦਾ, ਕਿ ਉਹ ਇਹ ਜਾਂਦਾ ਝਾੜੂ ਵੱਲ ਨੂੰ ਜਾਂਦਾ ਆ ਜਾਂ ਉਹ ਕਮਲ ਦੇ ਫੁੱਲ ਵੱਲ ਨੂੰ ਜਾ ਰਿਹਾ। ਕਮਲ ਦੇ ਫੁੱਲ ਵੱਲ ਨੂੰ ਵੀ ਖਾਸਾ ਜਿਹੜਾ ਮਨੀ ਟ੍ਰੇਲ ਆ ਉਹ ਜਾ ਰਿਹਾ, ਇਹਨਾਂ ਨੂੰ ਵੀ ਦਰਜ ਕਰ ਦੇਣਾ ਚਾਹੀਦਾ। ਰਹੀ ਗੱਲ ਦੂਜੇ ਪਾਸੇ ਕਿ ਛੇਤੀ ਬਾਹਰ ਕਰੋ, ਸਾਡਾ ਚੀਫ ਮਿਨਿਸਟਰ ਅੰਦਰ ਆ, ਅੰਦਰੋਂ ਸਰਕਾਰ ਚਲਾਉਣੀ ਬੜੀ ਔਖੀ, ਕਿਸੇ ਹੋਰ ਨੂੰ ਦੇ ਦਿਓ, ਸੰਜੇ ਸਿੰਘ ਨੂੰ ਦੇ ਦਿਓ, ਆਤਿਸ਼ੀ ਨੂੰ ਦੇ ਦਿਓ, ਜਿਹਨੂੰ ਠੀਕ ਸਮਝਦੇ ਆ ਤੁਸੀਂ। ਜੇ ਤੁਹਾਨੂੰ ਵੈਭਵ ਆ, ਉਹ ਉਹਨਾਂ ਦਾ ਖਾਸਮ ਖਾਸ ਆ, ਜਾਂ ਆਪਣੇ ਮੈਡਮ ਹੈਗੇ ਆ ਸੁਨੀਤਾ kejriwal, ਕਿਸੇ ਨੂੰ ਤੁਸੀਂ ਚਾਰਜ ਦੇ ਦਿਓ। ਉੱਥੇ ਕੋਈ ਪੱਕਾ ਘਰ ਬਣਾ ਕੇ ਥੋੜਾ kejriwal ਨੇ ਰਹਿਣਾ। ਜੇ 10 ਦਿਨ ਨਹੀਂ ਵੀ ਚੀਫ ਮਿਨਿਸਟਰ ਰਹਿਣਗੇ ਤੇ ਫਿਰ ਕੀ ਫਰਕ ਪਊਗਾ, ਆ ਕੇ ਫਿਰ ਜੁਆਇਨ ਕਰ ਲਿਓ। ਤੁਹਾਨੂੰ ਤੇ ਤੁਹਾਡੀ ਤੇ ਕੋਈ ਨਿੱਜੀ ਕੰਪਨੀ ਵਾਂਗੂ ਪਾਰਟੀ ਚੱਲਣ ਡਈ ਆ, ਇਹਦੇ 'ਚ ਤੇ ਕੋਈ ਕਿਸੇ ਕਿਸਮ ਦੀ ਕਿੰਤੂ ਪਰੰਤੂ ਹੋ ਹੀ ਨਹੀਂ ਸਕਦਾ ਕਿ ਪਿੱਛੋਂ ਰਾਜ ਪਲਟਾ ਹੋ ਜੂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰ ਤੁਸੀਂ ਜੇ ਤੁਹਾਨੂੰ ਲੱਗਦਾ ਕਿ ਨਹੀਂ ਤੁਸੀਂ ਉੱਥੋਂ ਚਲਾ ਸਕਦੇ, ਫਿਰ ਚੁੱਪ ਕਰਕੇ ਚਲਾਈ ਜਾਓ। ਹੋਇਆ ਕੀ ਹੈ ਕਿ ਜਦੋਂ ਬਾਰ-ਬਾਰ ਕੋਰਟ ਦੇ ਅੰਦਰ ਕੋਰਟ ਨੂੰ ਹੀ ਝੂਠੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਕੋਰਟ ਨੂੰ ਚਿੜ ਆਉਂਦੀ ਆ ਵੀ ਯਾਰ ਹੱਦ ਹੀ ਹੋ ਗਈ ਆ। ਹੁਣ ਇਹਨਾਂ ਦੀ ਪਲੀ ਕੀ ਸੀ ਕਿ ਜਿਸ ਆਧਾਰ ਦੇ ਉੱਤੇ ਵਾਰੰਟ ਸਾਡੇ ਜਾਂ ਸਾਨੂੰ ਮਤਲਬ ਫੜਿਆ ਗਿਆ ਆ ਜਾਂ ਸਾਡੇ ਬਾਰ-ਬਾਰ ਸੰਮਨ ਜਾਰੀ ਕੀਤੇ ਗਏ, ਉਹ ਆਧਾਰ ਹੀ ਗਲਤ ਆ, ਇਸ ਕਰਕੇ ਉਹਨੂੰ ਕੁਐਸ਼ ਕਰਤਾ ਜਾਏ, ਇਸ ਕਰਕੇ ਸਾਨੂੰ ਰਿਲੀਜ਼ ਕਰਤਾ ਜਾਏ। ਉਹਨਾਂ ਨੂੰ ਕੋਈ ਬੇਲ ਦੀ ਐਪਲੀਕੇਸ਼ਨ ਨਹੀਂ, ਬੇਲ ਵਾਲੀ ਤੇ ਪਹਿਲਾਂ ਹੀ ਚਲੋ ਇੱਧਰ ਉੱਧਰ ਹੋ ਗਈ ਸੀਗੀ। ਹੁਣ ਇਹਨਾਂ ਨੇ ਇਹ ਕੀਤੀ ਸੀ ਕਿ ਵੀ ਨਾ ਹੋਏ ਬਾਂਸ ਤੇ ਨਾ ਵੱਜੇ ਬੰਸਰੀ, ਵੀ ਬਾਂਸ ਹੀ ਖਤਮ ਕਰ ਦਿਓ, ਵੀ ਥੱਲਿਓਂ ਹੀ ਕੇਸ ਜੜ ਮੂਲ ਤੋਂ ਹੀ ਗਲਤ ਆ ਜੀ, ਕੋਈ ਪੈਸਾ ਹੀ ਨਹੀਂ ਹੈਗਾ, ਕੋਈ ਗੱਲ ਹੀ ਨਹੀਂ ਹੈਗੀ। ਤੁਸੀਂ ਝੂਠ ਚਾਰ ਗਵਾਹਾਂ ਨੂੰ ਕਰਕੇ, ਜਿਨ੍ਹਾਂ ਨੂੰ ਦਬਕਾ ਕੇ, ਡਰਾ ਕੇ, ਧਮਕਾ ਕੇ, ਜੋ ਸੰਜੇ ਸਿੰਘ ਕਹਿ ਰਿਹਾ ਸੀ, ਤੁਸੀਂ ਸੁਣਿਆ ਹੀ ਹੋਣਾ ਕਿ ਉਹਨਾਂ ਨੂੰ ਤੁਸੀਂ ਸਾਰੇ ਕਹਿੰਦੇ ਆ, ਇੱਕੋ ਬੋਲੀ ਬੋਲਦੇ ਆ ਕਿ ਉੱਥੇ ਤੁਸੀਂ ਇਹ ਜਿਹੜਾ ਮਨਵਾ ਕੇ ਤੇ ਤੁਸੀਂ ਇੱਕ ਮਨੀ ਟ੍ਰੇਲ ਦਾ ਇੱਕ ਕਨੈਕਸ਼ਨ ਬਿਠਾ ਰਹੇ ਆ, ਜਾਣੀ ਕਿ ਈਡੀ ਦੇ ਉੱਤੇ ਦੋਸ਼ ਲਾ ਰਹੇ ਆ, ਔਰ ਜਿਹੜੇ ਕਿ ਕੋਰਟ ਉਸ ਗੱਲ ਨੂੰ, ਹਾਈ ਕੋਰਟ ਜਿਹੜੀ ਦਿੱਲੀ ਹਾਈ ਕੋਰਟ ਉਹਨੂੰ ਮੰਨ ਰਹੀ ਆ। ਹੁਣ ਇਹ ਗੱਲਾਂ ਤੇ ਕੋਰਟ ਵਾਲੀਆਂ ਜਾਣਨ ਕਿ ਉਹ ਕਿਹਨੂੰ ਸਬੂਤ ਮੰਨਦੇ ਜਾਂ ਨਹੀਂ ਮੰਨਦੇ। ਜੇ ਬਾਹਲੀ ਗੱਲ ਹੈ ਕਿ ਉਹ ਝੂਠ ਬੋਲਦੇ ਆ ਤੇ ਉਹ ਕੋਰਟ 'ਚ ਆ ਕੇ ਬਿਆਨ ਦੇ ਦੇਣ, ਉਸ ਗੱਲ ਨੂੰ ਤੇ ਕੋਰਟ ਨੂੰ ਮੰਨਣਾ ਹੀ ਪਊਗਾ। ਜੇ ਪਿੱਛੇ ਕੁੱਟ ਮਾਰ ਕੇ ਪੁਲਿਸ ਨੇ ਕੁਝ ਲਿਖਵਾ ਲਿਆ, ਕੋਰਟ 'ਚ ਉਹਨਾਂ ਨੂੰ ਪੇਸ਼ ਕਰਤਾ ਜਾਏ ਨਾ। ਜੇ ਕੋਰਟ 'ਚ ਵੀ ਕਹਿੰਦੇ ਇਹਦਾ ਮਤਲਬ ਕਿਤੇ ਫਿਰ ਉਹ ਜ਼ਿੰਮੇਵਾਰੀ ਨਾ ਕਹਿ ਰਹੇ ਆ, ਫਿਰ ਤੇ ਤੂੰ ਸਾਰਾ ਦੇਸ਼ ਹੀ ਡਰਿਆ ਪਿਆ, ਕੀ ਕਰੋਗੇ ਇੱਥੇ ਤੇ ਕਿਹੜੇ ਬੰਦੇ ਆ? ਜੇ ਉਹ ਹਾਲਾਤ ਦੇਸ਼ ਦੇ ਅੰਦਰ ਬਣੇ ਆ ਤੇ ਫਿਰ ਹੁਣ ਜੇ ਸੱਚ ਨੂੰ ਸੱਚ ਕੋਰਟ 'ਚ ਆ ਕੇ ਨਹੀਂ ਕਹਿਣਾ, ਫਿਰ ਤੇ ਸਰ ਗਿਆ, ਫਿਰ ਤੇ ਆਪਾਂ ਇਹਦਾ ਕੋਈ ਹੱਲ ਕੱਢ ਨਹੀਂ ਸਕਦੇ ਹੈਗੇ। ਮੇਰਾ ਮੇਰਾ ਇਹ ਸੋਚਣਾ ਕਿ ਅੱਜ ਦੇ ਜਿਹੜਾ ਫੈਸਲਾ ਹੋਇਆ ਇਹਦੇ ਨਾਲ ਇਹਨੂੰ aam aadmi party ਨੂੰ ਸੁਖਵਿੰਦਰ ਕਾਫੀ ਝਟਕਾ ਲੱਗਾ। ਝਟਕਾ ਇਸ ਕਰਕੇ ਲੱਗਾ ਕਿ ਤੁਸੀਂ ਉਸ ਗੱਲ ਨੂੰ ਮੂਲ ਨੂੰ ਫੜ ਕੇ ਜਦੋਂ ਚੱਲੇ ਤੇ ਓਨਾ ਹੀ ਵੱਡਾ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਵੀ ਅਜੇ ਤੁਹਾਨੂੰ ਅਸੀਂ ਕਹਿੰਦੇ ਆ ਕਿ ਕੁਛ ਦੇਰ ਵੇਟ ਕਰ ਲਓ, 15 ਤਰੀਕ ਤੱਕ ਤੁਹਾਨੂੰ ਹੋਇਆ ਤੇ ਅਸੀਂ ਇਹ ਤੇ ਇੱਕ ਕਿਸਮ ਦਾ ਜਿਹੜਾ ਕੋਰਟ ਨੇ ਫੈਸਲਾ ਦਿੱਤਾ ਉਸ ਨੂੰ ਹੀ ਚੈਲੰਜ ਕਰਨ ਵੱਲ ਚੱਲੇ ਨਾ, ਜੇ ਜੱਜਮੈਂਟ ਕਿ ਤੁਸੀਂ ਜੀ ਗੱਲ ਨੂੰ ਠੀਕ ਨਹੀਂ ਸਾਡੇ ਤਰੀਕੇ ਨਾਲ ਨਹੀਂ ਸਮਝਦੇ, ਜੱਜਾਂ ਨੂੰ ਸਮਝਾਉਣ ਚੱਲੇ ਆ ਕਿ ਦੇਖੋ ਤੁਹਾਡੇ ਕੋਲ ਸਫੀਸ਼ੀਐਂਟ ਐਵੀਡੈਂਸ ਹੀ ਨਹੀਂ ਹੈਗੇ, ਤੁਸੀਂ ਸਾਨੂੰ ਜੇਲ੍ਹ 'ਚ ਕਰੀ ਜਾਂਦੇ ਆ, ਅਸੀਂ ਸਰਕਾਰ ਕਿਵੇਂ ਚਲਾਈਏ। ਇਹ ਆਰਗੂਮੈਂਟ ਜਾਂ ਇਹ ਇੰਪ੍ਰੈਸ਼ਨ aam aadmi party ਦੇ ਰਹੀ ਹੈ। ਉਹਦਾ ਕਾਰਨ ਵੀ ਦੱਸਦਾ ਮੈਂ ਕਿਉਂ ਦੇ ਰਹੇ ਆ। ਉਹ ਇਸ ਕਰਕੇ ਦੇ ਰਿਹਾ ਕਿ ਇਹਨਾਂ ਨੇ ਨਾ ਹਰ ਆਪਣੇ ਬੰਦੇ ਨੂੰ ਜਿਹੜੇ ਟੌਪ ਦੇ ਲੀਡਰ ਆ, kejriwal ਦੀ ਪ੍ਰਿੰਟਿੰਗ ਪ੍ਰੈਸ ਚੋਂ ਸਰਟੀਫਿਕੇਟ ਛਾਪ ਕੇ ਵੰਡੇ ਆ। ਉਹਦੇ ਇੱਕ ਪਾਸੇ ਲਿਖਿਆ ਆ ਕੱਟੜ ਇਮਾਨਦਾਰ, ਦੂਜੇ ਪਾਸੇ ਲਿਖਿਆ ਆ ਕੱਟੜ ਦੇਸ਼ ਭਗਤ। ਇੱਕੋ ਤੇ ਹੀ ਸਰ ਜਾਂਦਾ, ਜਿਵੇਂ ਰੁਪਈਏ ਦੇ ਦੋਵੇਂ ਪਾਸੇ ਛਪੇ ਹੁੰਦੇ ਆ ਨਾ, ਉਹ ਛਾਪ ਛਾਪ ਕੇ ਦਿੱਤੇ ਆ। ਹੁਣ ਜਦੋਂ ਇਹ ਪਤਾ ਲੱਗੇ ਕਿ ਇਹ ਤੇ 45 ਕਰੋੜ ਗੋਆ ਦੇ ਵਿੱਚ ਲੈ ਗਏ ਜਾਂ ਹਿਮਾਚਲ 'ਚ ਲੈ ਗਏ ਪੈਸੇ, ਉਧਰੋਂ ਉਧਰ ਦੇ ਦਿੱਤੇ, ਬਾਹਰੋਂ ਬਾਹਰ ਵੰਡ ਦਿੱਤੇ, ਆਪ ਹੱਥ ਨਹੀਂ ਲਾਇਆ ਨੋਟ ਨੂੰ, ਕਿਉਂਕਿ ਕਈ ਬਾਬੇ ਨਹੀਂ ਲਾਉਂਦੇ, ਤੁਸੀਂ ਡੇਰਿਆਂ ਤੇ ਵੀ ਦੇਖੇ ਉਹ ਕਹਿੰਦੇ ਨਾ ਬਾਬਾ ਜੀ ਤੇ ਬਸ ਸਿਰਫ ਦੋ ਹੀ ਰੋਟੀਆਂ ਖਾਂਦੇ ਆ, ਇੱਕ ਕੇਲਾ ਖਾ ਕੇ ਗੁਜ਼ਾਰਾ ਕਰਦੇ ਆ, ਇਹਨਾਂ ਦਾ ਕੋਈ ਲੈਣਾ ਦੇਣਾ ਮਾਇਆ ਨਹੀਂ, ਮਾਇਆ ਤੇ ਬਾਹਰ ਬਾਹਰ ਹੀ ਤੁਰੀ ਫਿਰਦੀ ਆ, ਜਿਹੜੇ ਸੇਵਕ ਆ ਉਹ ਸਾਂਭਦੇ ਆ। ਹੁਣ ਜਿਹੜੀ ਸੇਵਕੀ ਸੀ ਜਾਂ ਜਿਹੜੇ ਹੋਰ ਬੰਦੇ ਸੀ ਉਹ ਗਾਂਹ ਪਿਛਾਂਹ ਕਰਦੇ ਸੀ, ਹਵਾਲੇ ਦਾ ਵੀ ਨਿਕਲ ਕੇ ਆ ਗਿਆ, ਜਿਹੜੇ ਬੰਦੇ ਨੇ ਪੈਸੇ ਭੇਜੇ ਉਹਨੇ ਵੀ ਕਹਿਤਾ ਹਾਂ ਮੈਂ ਭੇਜੇ ਆ, ਜਿਹਨੇ ਉੱਥੇ ਕਿਸੇ MLA ਨੇ ਰਿਸੀਵ ਕੀਤੇ ਪੈਸੇ ਉਹਨੇ ਵੀ ਕਹਿਤਾ ਹਾਂ ਮੈਂ ਕੀਤੇ ਆ। ਇਹ ਉਹਨੂੰ ਮਨੀ ਟ੍ਰੇਲ ਨਹੀਂ ਮੰਨਦੇ, ਕਿਤੇ ਗਵਾਹੀਆਂ ਦੇ ਸਿਰ ਤੋਂ ਥੋੜੀ, ਇਹਦਾ ਪੈਸੇ ਕੱਢ ਕੇ ਦਿਖਾ ਲਓ ਸਾਨੂੰ ਬੋਰੀਆਂ ਕਿੱਥੇ ਗਈਆਂ। ਪੈਸਾ ਕੋਈ ਇਹੋ ਜਿਹੀ ਚੀਜ਼ ਤੇ ਹੈ ਨਹੀਂ ਕਿ ਜਿਹੜੀ ਤੁਸੀਂ ਸੋਨਾ ਤੇ ਹੈ ਨਹੀਂ ਕਿ ਖਰੀਦ ਕੇ ਰੱਖ ਕੇ ਬੈਠੇ ਰਹਿੰਦੇ ਆ, ਉਹ ਤੇ ਪੈਸਾ ਆਇਆ ਤੇ ਗਿਆ, ਪੈਸਾ ਤੇ ਕੋਈ ਐ ਜਮ੍ਹਾਂ ਕਰਨ ਵਾਲੀ ਚੀਜ਼ ਨਹੀਂ, ਉਹ ਆ ਇਧਰੋਂ ਆਇਆ ਉਧਰ ਵੰਡਦਾ। ਮੈਂ ਤਾਂ ਕਹਿੰਦਾ ਕਿ ਸਾਡੇ ਸਰੋਤਿਆਂ ਨੂੰ ਪਤਾ ਲੱਗੇ ਕਿ ਪੇਚ ਫਸਿਆ ਕਿੱਥੇ ਆ। ਪੇਚ ਇਹ ਫਸਿਆ ਕਿ ਇਹ ਕਹਿੰਦੇ ਕਿ ਜਿਹੜਾ ਸਾਡਾ ਮੁੱਖ ਪਲੈਂਕ ਹੈਗਾ ਕੱਟੜ ਦੇਸ਼ ਭਗਤੀ ਦਾ ਤੇ ਕੱਟੜ ਇਮਾਨਦਾਰੀ ਦਾ, ਜੇ ਉਹਦੇ 'ਚ ਹੀ ਮੋਰੀ ਕਰ ਗਏ ਕੋਰਟਾਂ ਨੇ ਕਰਤੀ ਤਾਂ ਬਸ ਫਿਰ ਸਾਡੀ ਤੇ ਕੰਪਨੀ ਡੁੱਬ ਗਈ, ਫਿਰ ਤੇ ਕੰਪਨੀ ਦੇ ਸ਼ੇਅਰ ਉਸੇ ਵੇਲੇ ਰੁਲ ਜਾਣਗੇ। kejriwal ਕੰਪਨੀ, kejriwal ਰਾਜਨੀਤਿਕ ਕੰਪਨੀ ਇੰਜੇ ਦਾ ਨਾਂ ਰੱਖਣਾ ਚਾਹੀਦਾ, ਉਹ ਹੈਗੀ ਨਿੱਜੀ, ਹੈਗੀ ਉਹਨਾਂ ਦੇ ਸਿਰ ਤੇ ਹੀ, ਇਸੇ ਕਰਕੇ ਰਜਾਈ ਨਹੀਂ ਬਣੀ ਕਿ ਨਾ ਕਰਵਾ ਰਹੇ, ਸਾਰੇ ਬਾਕੀ ਦੇ ਵੀ ਉਹੀ ਕਹਿ ਰਹੇ ਆ ਨਾ ਜੀ ਉਹ ਅੰਦਰੋਂ ਬੜਾ ਸੋਹਣਾ ਰਾਜ ਚਲਾਉਣਗੇ, ਰੋਜ਼ ਆਰਡਰ ਆਉਣਗੇ, ਹੁਣ ਆਪਾਂ ਪਾਣੀ ਦਾ ਖਿਆਲ ਕਰਨਾ, ਹੁਣ ਸਿਹਤ ਦਾ ਖਿਆਲ ਕਰਨਾ, ਹੁਣ ਘਰ ਘਰ ਜਾ ਕੇ ਲੋਕਾਂ ਦੇ ਮਸਲੇ ਸੁਣਨੇ। kejriwal ਹੁਣੀ ਰੋਜ਼ ਬਿਆਨ ਦੇ ਰਹੇ ਆ, ਸਾਨੂੰ ਆਰਡਰ ਆ ਰਿਹਾ, ਬੜੀ ਸੋਹਣੀ ਸਰਕਾਰ ਅੰਦਰੋਂ ਚੱਲ ਰਹੀ ਆ, ਇਲੈਕਟ੍ਰਿਕ ਕੈਟਲ ਦੇ ਦਿੱਤੀ ਆ, ਕਿਤਾਬਾਂ ਦੇ ਦਿੱਤੀਆਂ, ਰਮਾਇਣ ਪੜ੍ਹ ਰਹੇ ਆ, ਗੀਤਾ ਪੜ੍ਹ ਰਹੇ ਆ, ਉੱਥੇ ਬੈਠੇ ਤੇ ਆਪਣੇ ਨਾਲੋਂ ਨਾਲ ਸਰਕਾਰ ਚਲਾ ਰਹੇ, ਸਗੋਂ ਜ਼ਿਆਦਾ ਵਧੀਆ ਢੰਗ ਨਾਲ, ਮਤਲਬ ਇੰਜ ਇੰਪ੍ਰੈਸ਼ਨ ਦਿੱਤਾ ਜਾ ਰਿਹਾ ਵੀ ਜੇਲ੍ਹ ਦੇ ਅੰਦਰੋਂ ਸਗੋਂ ਜ਼ਿਆਦਾ ਵਧੀਆ ਢੰਗ ਨਾਲ ਸਰਕਾਰ ਚੱਲ ਰਹੀ ਹੈ। ਹੁਣ ਇਸ ਕਰਕੇ ਜਿਹੜਾ ਅੱਜ ਦਾ ਝਟਕਾ ਲੱਗਾ ਸਾਰੇ ਮੀਡੀਆ ਦੇ ਚ, ਉਹਨਾਂ ਆਪਣੇ ਆਪਣੇ ਢੰਗ ਨਾਲ ਦੇਖਣਾ। ਮੈਨੂੰ ਲੱਗਦਾ ਕਿ ਇਹਨਾਂ ਨੂੰ ਬੇਨਤੀ ਇਹ ਕਰਨੀ ਚਾਹੀਦੀ ਸੀ ਵੀ ਬਸ ਕਰੋ, ਫਿਰ ਤੁਹਾਨੂੰ ਜ਼ਿਆਦਾ ਦੇਰ ਰੱਖ ਕੇ ਕੀ ਮਿਲ ਜੂਗਾ, ਸਾਨੂੰ ਇਲੈਕਸ਼ਨਾਂ ਲੜਨ ਦਿਓ, ਜੇ ਬਾਹਲੀ ਲੋੜ ਹੈ ਤੇ ਬਾਅਦ ਚ ਲੈ ਆਇਓ। ਹੁਣ ਸਾਨੂੰ ਇਸ ਗੱਲ ਦੀ ਸਾਨੂੰ ਇਜਾਜ਼ਤ ਦਿੱਤੀ ਜਾਏ, ਨਹੀਂ ਤੇ ਲੈਵਲ ਪਲੇਇੰਗ ਫੀਲਡ ਕਿਵੇਂ ਹੋਊਗੀ, ਜੋ ਕਿ ਸਾਨੂੰ ਇੱਕ ਚੋਣ ਦਾ ਅਧਿਕਾਰ 1955 ਜਾਂ ਜਿਹੜਾ ਵੀ ਐਕਟ ਹੈ, ਜਿਹੜਾ ਇਲੈਕਸ਼ਨ ਦਾ ਐਕਟ ਹੁੰਦਾ, ਮੈਨੂੰ ਉਹਦਾ ਨਾਂ ਐਕਚੁਅਲੀ ਭੁੱਲ ਗਿਆ ਆ, ਲੋਕਾਂ ਦੀ ਨੁਮਾਇੰਦਗੀ ਦਾ ਐਕਟ, ਉਹਦਾ ਨਾਂ ਇਹੋ ਜਿਹਾ ਕੋਈ ਹੈਗਾ, ਤਾਂ ਉਸ ਨੂੰ ਪੀਪਲਜ਼ ਰਿਪਰੈਜ਼ੈਂਟੇਟਿਵ ਐਕਟ, ਠੀਕ ਹੈ, ਉਹਦਾ ਉਸ ਦੇ ਮੁਤਾਬਕ ਸਾਨੂੰ ਤੇ ਹੁਣ ਤੁਸੀਂ ਇਸ ਤਰ੍ਹਾਂ ਨਾ ਨਾ ਕਰੋ, ਇਹ ਤੇ ਖੱਜਲ ਖੁਆਰੀ ਕਰਨ ਵਾਲੀ ਹੈ। ਪਰ ਇਹ ਉਸ ਗੱਲ ਨੂੰ ਜਿਹੜੀਆਂ ਲੀਗਲ ਗੱਲਾਂ ਆ, ਜਿਹੜੀਆਂ ਟੈਕਨੀਕਲ ਗੱਲਾਂ ਆ, ਉਸ ਨੂੰ ਰਾਜਨੀਤੀ ਦਾ ਤੜਕਾ ਲਾ ਕੇ ਉਹ ਸਾਨੂੰ ਮਾਰਨਾ ਚਾਹੁੰਦੇ, ਉਹ ਸਾਨੂੰ ਕੁੱਟਣਾ ਚਾਹੁੰਦੇ, ਉਹ ਸਾਨੂੰ ਸਾਡੀ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ, ਉਹ ਸਾਡੇ ਸ਼ੇਰ ਨੂੰ ਅੰਦਰ ਪਾ ਲਿਆ ਉਹਨੇ। ਸਾਰੇ ਦੇਸ਼ ਦੇ ਵਿੱਚ ਵੱਡੇ ਵੱਡੇ ਲੈਕਚਰ ਮੋਦੀ ਜੀ ਦੇ ਬਰਾਬਰ ਕਰਨੇ ਸੀ, ਮੋਦੀ ਜੀ ਡਰ ਗਏ ਆ, ਇਸ ਕਰਕੇ ਉਹਨੂੰ ਜੇਲ੍ਹ 'ਚ ਬੰਦ ਕਰ। ਇਹ ਰਾਜਨੀਤੀ ਹੈ, ਰਾਜਨੀਤਿਕ ਸਟੇਟਮੈਂਟ ਆ। ਧਰਾਤਲ ਦੇ ਜੇ ਕੋਰਟ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਸਫੀਸ਼ੀਐਂਟ ਐਵੀਡੈਂਸ ਹੈ, ਸਾਡੇ ਕੋਲ ਕਾਫੀ ਈਡੀ ਨੇ ਸਾਨੂੰ ਸੋਲਿਡ ਪ੍ਰੂਫ ਦਿੱਤੇ, ਇਸ ਕਰਕੇ ਅਸੀਂ ਕੀਤਾ, ਤੁਸੀਂ ਸਾਨੂੰ ਹੀ ਕੱਚੇ ਕਰੀ ਜਾਂਦੇ ਆ ਕਿ ਗਲਤ ਆ ਸਾਰਾ ਕੁਝ, ਵੀ ਐਵੇਂ ਈਡੀ ਤੰਗ ਕਰੀ ਜਾਂਦੀ ਆ, ਸਾਨੂੰ ਗਲਤ ਸਮਨ ਕਰਦੇ ਆ, ਸਾਨੂੰ ਗਲਤ ਤਹਿਕੀਕਾਤ, ਵੀ ਉਹਨਾਂ ਕੋਲ ਕੁਝ ਹੈ ਨਹੀਂ। ਇਸ ਦੇ ਹੁਣ ਮੈਂ ਇੱਥੇ ਗੱਲ ਨੂੰ ਕਰਦਾ ਕਿ ਇੱਕ ਤੇ kejriwal ਹੁਣਾਂ ਨੂੰ ਸੋਚਣਾ ਚਾਹੀਦਾ ਕਿ ਬਹੁਤ ਕੱਟੜਤਾ ਠੀਕ ਨਹੀਂ ਹੁੰਦੀ, ਤੁਹਾਨੂੰ ਉਹੋ ਹੀ ਲੈ ਕੇ ਬੈਠ ਰਹੀ ਹੈ। ਜੇ ਤੁਸੀਂ ਕਹਿੰਦੇ ਹਾਂ ਜੀ ਯਾਰ ਠੀਕ ਹੈ, ਅਸੀਂ ਇਹ ਬਿਲਕੁਲ ਦੇਵਤੇ ਤੇ ਨਹੀਂ ਹੈ, ਪਰ ਦੂਜਿਆਂ ਨਾਲੋਂ ਤਾਂ ਫਿਰ ਵੀ ਬਹੁਤ ਚੰਗੇ ਆ, ਮਾੜਾ ਹੈਗੇ ਤੇ ਚਿੱਟੇ ਹੰਸੀ ਆ, ਮਾੜਾ ਮੋਟਾ ਕਿਤੇ ਕਾਲਾ ਧੱਬਾ ਲੱਗ ਵੀ ਗਿਆ ਤੇ ਫਿਰ ਕੀ ਆ, ਜਦੋਂ ਅਸੀਂ ਚੁਗਣ ਜਾਂਦੇ ਆ ਮੋਤੀ ਕਦੀ ਕਦੀ ਚਿੱਕੜ ਦਾ ਛਿੱਟਾ ਪੈ ਜਾਂਦਾ, ਕੋਈ ਗੱਲ ਨਹੀਂ। ਇੰਨਾ ਤੁਸੀਂ ਤੇ ਕੱਟੜਤਾ ਵੱਲ ਚਲੇ ਗਏ ਨਾ ਜਿਹੜਾ, ਉਹਦੇ ਕਰਕੇ ਹੁਣ ਤੁਹਾਡੀਆਂ ਚਿੰਤਾਵਾਂ ਵੱਧ ਰਹੀਆਂ। ਬੇਸਿਕਲੀ ਜਿਹੜੀ ਸੈਲਫ ਪਰਸੈਪਸ਼ਨ ਆਪਣੇ ਬਾਰੇ ਬਣਾਈ ਆ, ਉਹ ਤੁਹਾਨੂੰ ਡੋਬੀ ਜਾਂਦੀ ਆ, ਉਸ ਨੂੰ ਮੇਨਟੇਨ ਕਰਨਾ ਬਹੁਤ ਔਖਾ ਹੁੰਦਾ। ਤੇ ਵੈਸੇ ਹੀ ਪ੍ਰੈਕਟੀਕਲੀ ਔਖਾ ਨਹੀਂ ਕਿ ਰਾਜਨੀਤੀ 'ਚ ਬੰਦਾ ਹੋਵੇ ਤੇ ਕਹੇ ਕਿ ਮੈਂ ਇਮਾਨਦਾਰ ਆ, ਫਿਰ ਤੁਸੀਂ ਕਿਤੇ ਹੋਰ ਕੋਈ ਇੱਥੇ ਤੇ ਜਿੱਥੇ ਬਿਲਕੁਲ ਇਮਾਨਦਾਰ ਹੋਣੇ ਚਾਹੀਦੇ ਸਾਧੂ ਸੰਤ, ਉਹ ਨਹੀਂ ਇਮਾਨਦਾਰ ਹੈਗੇ, ਤੇ ਰਾਜਨੀਤੀ ਵਿੱਚ ਕਿਹੜਾ ਬੰਦਾ ਇਮਾਨਦਾਰ ਹੋ ਜੂ, ਕੱਟੜ ਇਮਾਨਦਾਰ, ਮੈਨੂੰ ਦੱਸੋ। ਕੋਈ ਹੈ ਦੁਨੀਆ ਦੀ ਰਾਜਨੀਤੀ ਇੱਕ ਵੀ ਬੰਦਾ, ਅੱਜ ਨਹੀਂ ਪੁਰਾਣਾ ਵੀ 2000 ਸਾਲ ਪੁਰਾਣਾ ਵੀ ਮੈਨੂੰ ਦੱਸ ਦੇਣ ਜਿਹੜਾ ਬਿਲਕੁਲ ਸਾਧੂ ਸੀਗਾ, ਹੈਂ? ਜੇ ਉਹਨੇ ਬਿਲਕੁਲ ਸਾਧੂ ਸੀ ਤੇ ਉਹਨੇ ਬਹੁਤਾ ਕੀਤਾ ਵੀ ਕੁਝ ਨਹੀਂ ਹੋਊਗਾ, ਮਾੜਾ ਮੋਟਾ ਛਾਂਗਣ ਮੰਗਣ ਜਾਂ ਕਰਕੇ ਲੋਕ ਰਾਜਨੀਤੀ ਨੇ ਚੱਕ ਕੇ ਬਾਹਰ ਮਾਰਿਆ, ਉਹ ਟਿਕ ਹੀ ਨਹੀਂ ਸਕਦਾ। ਇਸ ਕਰਕੇ ਤੁਸੀਂ ਇਹ ਕਹੋਗੇ ਅਸੀਂ ਬੇਸਿਕਲੀ ਤੇ ਲੋਕਾਂ ਦੇ ਨਾਲ, ਲੋਕਾਂ ਦੇ ਹਿਰਦੇ ਦੀ ਗੱਲ ਕਰਦੇ ਆ, ਉਹਨਾਂ ਦੇ ਦੁੱਖ ਦੀ ਗੱਲ ਕਰਦੇ ਆ, ਉਹਨਾਂ ਦੇ ਮਨ ਦੀ ਗੱਲ ਕਰਦੇ, ਕਿਉਂਕਿ ਆਮ ਆਦਮੀ ਆ, ਪਰ ਨਾਲ ਹੀ ਅਸੀਂ ਹੁਣ ਜਿਹੜਾ ਇਹਨੇ ਬੰਗਲਾ ਬਣਾਇਆ ਸੀ kejriwal ਨੇ 30-40 ਕਰੋੜ ਦਾ ਜਾਂ 45 ਕਰੋੜ ਦਾ, ਜੋ ਵੀ ਕਹਿ ਲਓ, ਕਹਿੰਦੇ ਉਹ ਲੱਖਾਂ ਰੁਪਈਆਂ ਦੀ ਤੇ ਟਾਇਲਟ ਸੀ ਜਾਂ ਕਰੋੜ ਦਾ ਮੰਜਾ, ਲੋਕੀ ਪਤਾ ਨਹੀਂ ਗੱਲਾਂ ਜੋੜੀਆਂ ਕਿ ਕਿਉਂ, ਕਰੋੜ ਦੇ ਮੰਜੇ ਤੇ ਉਹਦੇ ਉਹ ਮਾਇਆਵਤੀ ਵਾਲੀ ਗੱਲ ਹੋ ਗਈ ਜਿਹੜੀ ਕਿ ਵੀ ਬੜੇ ਮਹਿੰਗੇ ਮੰਜੇ ਤੇ ਸੌਂਦੀ ਹੈ, ਕਿਸੇ ਨੇ ਚੜਾਉਣ ਲਈ ਕਿਹਾ। ਹੁਣ ਇਹ ਬੰਦੇ ਇਹ ਆਮ ਵਾਲੀ ਤੇ ਗੱਲ ਨਹੀਂ ਵੀ ਐਡੀ ਵੱਡੀ ਜਿਹੜੀ ਤੁਹਾਨੂੰ ਸਰਕਾਰੀ ਕੁਆਟਰ ਸੀ ਉੱਥੋਂ ਚਲਾਉਂਦੇ ਨਾ, ਕੁਛ ਤੇ ਸਾਧੂ ਪੁਣਾ ਕੱਟੜ ਇਮਾਨਦਾਰੀ ਦਾ ਦਿਖਾਉਂਦੇ। ਤੁਸੀਂ ਸਰਕਾਰੀ ਐਡਾ ਵੱਡਾ ਬੰਗਲੋ ਬਣਾਉਣ ਲਈ, ਮਹਿਲ ਬਣਾਉਣ ਲਈ 2-3 ਫਲੈਟ ਨੂੰ ਜੋੜ ਕੇ ਉਹਨੂੰ ਕੀਤਾ ਤੁਸੀਂ, ਔਰ ਫਿਰ ਉਹ ਸਾਰੀ ਕੰਟਰੋਵਰਸੀ ਹੋਈ। ਇਹਦਾ ਮਤਲਬ ਕਹਿਣ ਨੂੰ ਆਮ ਆਦਮੀ ਤੇ ਉਹ ਹੈਗੇ, ਤੁਸੀਂ ਅਸਲ ਵਿੱਚ ਖਾਸਮ ਖਾਸ ਦੂਜਿਆਂ ਵਾਂਗੂ। ਨਾਂ ਦਾ ਕੀ ਹੈ, ਨਾਂ ਤੇ ਹੋ ਗਏ, ਨਾਂ ਤੇ ਹੁੰਦਾ ਸਾਧੂ ਸਿੰਘ ਧਰਮਸੋਤ, ਤੇ ਪਰ ਕੰਮ ਤੇ ਉਹਦੇ ਤੇ ਵੀ ਜਦੋਂ ਸਾਧੂ ਥੋੜੀ ਹੋ ਜਾਂਦਾ ਨਾਮ ਦੇ ਨਾਲ, ਕੰਮ ਦੇ ਵਿੱਚ ਜਿਹੜਾ ਲੋਕਾਂ ਨੇ ਕਹਿਣਾ ਹੈ ਤੇ ਸਾਧੂ ਆ, ਪਰ ਸਾਧੂਆਂ ਨੂੰ ਬਦਨਾਮ ਕਰ ਰਹੇ। ਇਸ ਤਰ੍ਹਾਂ ਆਮ ਆਦਮੀ ਦਾ ਨਾਂ ਹੈਗਾ, ਉਹ ਜ਼ਰੂਰੀ ਨਹੀਂ ਕਿ ਉਹਨਾਂ ਦੇ ਲੀਡਰ ਆਮ ਹੀ ਹੈਗੇ ਆ। ਇਹ ਬਸ ਮੈਂ ਤੇ ਅੱਜ ਦੀ ਜਿਹੜੇ ਫੈਸਲੇ ਦੇ ਉੱਤੇ ਇਹ ਲਾਸਟ ਮੇਰਾ ਟਿੱਪਣੀ ਕਹਿ ਲਓ ਜਾਂ ਮੇਰੀ ਖਿਆਲ ਜਿਹੜਾ ਮੈਨੂੰ ਆ ਰਿਹਾ ਉਹ ਇਹੀ ਆ ਰਿਹਾ। ਸਾਰਿਆਂ ਨੇ ਇਹੋ ਹੀ ਕਿਹਾ, ਉਹ ਆਪ ਤੇ ਮੈਨਾ ਮਾਨੂ ਦੇ ਮੋਡ ਦੇ ਵਿੱਚ ਹੈਗੇ ਆ, ਵਿੱਚੇ ਸੌਰਭ, ਵਿੱਚੇ ਹੋਰ, ਵਿੱਚੇ ਸੰਜੇ ਸਿੰਘ, ਵਿੱਚੇ ਸਾਰੇ ਇੱਕੋ ਬੋਲੀ ਬੋਲ। ਹੁਣੇ ਹੁਣੇ ਤੇ ਉਹਨਾਂ ਨੇ ਵਰਤ ਵੀ ਰੱਖਿਆ ਸੀਗਾ, ਉਹ ਵਰਤ ਅੱਜ ਕੱਲ੍ਹ ਦੀਆਂ ਗੱਲਾਂ, ਉਹਦਾ ਵੀ ਕੋਈ ਅਸਰ ਨਹੀਂ ਹੋਇਆ। ਫਿਰ ਹੁਣ ਦੁਬਾਰਾ ਜਾਣਗੇ ਮੇਰਾ ਖਿਆਲ ਗਾਂਧੀ ਦਾ ਜਿਹੜਾ ਉੱਥੇ ਮਹਾਤਮਾ ਗਾਂਧੀ ਦੀ ਸਮਾਧ ਤੇ ਜਾਣਗੇ, ਉੱਥੇ ਫਿਰ ਕਹਿਣਗੇ ਬਾਪੂ ਜੀ ਤੁਸੀਂ ਬਚਾ ਲਓ ਹੁਣ, ਵੀ ਇੱਕ ਅੱਧੀ ਵਾਰੀ ਜੇ ਗਲਤੀ ਹੋ ਗਈ ਤੇ ਇਹ ਥੋੜ੍ਹੀ ਆ ਕਿ ਹੁਣ ਸਾਨੂੰ ਬਿਲਕੁਲ ਹੀ ਪੋਲਿਟਿਕਸ ਚੋਂ ਹੀ ਕੱਢ ਦੇਣਾ। ਕੁਛ ਨਾ ਕੁਛ ਇਹੋ ਜਿਹਾ ਜੁਗਾੜ ਵਿਗਾੜ ਲਾਉਣ। INDIA ਦੇ ਨਾਲ ਆ, ਉੱਥੋਂ ਇੱਕ ਢਾਲ ਜੀ ਮਿਲੀ ਹੋਈ ਆ ਜਿੰਨੀ ਕੁ ਮਿਲੀ ਆ, ਪਰ ਉਹ ਵੀ ਬੰਦਿਆਂ ਨੇ ਆਪਣੇ ਆਪ ਨੂੰ ਵੀ ਦੇਖਣਾ ਕਿ ਪਹਿਲਾਂ ਉਹ kejriwal ਨੂੰ ਦੇਖਣਗੇ, ਉਹਦੇ ਅੱਗੇ ਢਾਲ ਕਰਨਗੇ, ਉਹਨਾਂ ਨੇ ਆਪਣੇ ਆਪ ਨੂੰ ਬਚਾਉਣਾ ਪਹਿਲਾਂ ਇਹ ਦੇਖ ਲੈਣਗੇ। ਮੇਰਾ ਇਹ ਕਹਿਣਾ ਕਿ ਇਹਨਾਂ ਨੂੰ ਚਾਹੀਦਾ ਇਹ ਹੈ ਕਿ ਪਹਿਲਾਂ ਤੇ ਮੈਨਾ ਮਾਨੂ ਮੋਡ ਦੇ ਵਿੱਚੋਂ ਬਾਹਰ ਆ ਕੇ ਜਿਸ ਤਰ੍ਹਾਂ ਬਾਕੀ ਲੋਕ, ਜਿਸ ਤਰ੍ਹਾਂ ਹਿੰਮਤ ਸੋਰੇਨ ਵੀ ਤੇ ਗਿਆ ਹੀ ਹੈ, ਇਹਨਾਂ ਦੇ ਨਾਲ ਹੀ ਗਿਆ, ਉਹੋ ਜਿਹੇ ਕੇਸ 'ਚ ਹੀ ਗਿਆ, ਉਹ ਤੇ ਇੰਨਾ ਕੋਈ ਸ਼ੋਰ ਮੱਚਦਾ ਨਹੀਂ ਹੈਗਾ, ਕੋਈ ਰੌਲਾ ਨਹੀਂ ਇੰਨਾ ਪੈ ਰਿਹਾ, ਕੋਈ ਨਹੀਂ ਕਹਿ ਰਿਹਾ ਕਿ ਉਹਨੂੰ ਨਾ ਜੀ ਉਹਨੇ ਕੁਛ ਨਹੀਂ ਕੀਤਾ, ਕਹਿੰਦੇ ਹੋਣਗੇ, ਪਰ ਰੋਜ਼ ਤੇ ਤੁਸੀਂ ਸ਼ੋਰ ਨਹੀਂ ਸੁਣਦੇ। kejriwal ਹੁਣਾਂ ਦਾ ਕਿਉਂ ਇਸ ਤਰ੍ਹਾਂ ਰੋਜ਼ ਸ਼ੋਰ ਜਿਹੜਾ ਤੁਹਾਨੂੰ ਸੁਣਨ ਨੂੰ ਮਿਲਦਾ? ਕੱਲ੍ਹ ਨੂੰ ਦੇਖ ਲਿਓ ਤੁਸੀਂ ਫੇਰ ਜਿਹੜਾ ਹੋਰ ਕਿਸ ਤਰ੍ਹਾਂ ਨਵੀਂ ਤੋਂ ਨਵੀਂ ਕੋਈ ਗੱਲ ਨਿਕਲ ਕੇ ਆਜੂ। Supreme Court 'ਚ ਜਾਣਾ ਉਹਨਾਂ ਨੇ, ਉੱਥੇ ਹੀ ਪੁੱਛ ਲਿਆ ਸੀ, ਉੱਥੇ ਹੀ ਪੁੱਛ ਲਿਆ ਸੀ ਵਕੀਲ ਨੇ kejriwal ਨੇ, ਭਾਈ ਜੀ ਸਾਨੂੰ ਜਿਹੜੀ ਰਿਟਨ ਜੱਜਮੈਂਟ ਕਦੋਂ ਮਿਲੂਗੀ, ਛੇਤੀ ਤਾਂ ਸਾਡੇ ਤੇ ਪੈਰ ਗਰਮ ਆ, ਅਸੀਂ ਤੇ ਭੱਜਣਾ Supreme Court ਨੂੰ। ਹੁਣ ਇਸ ਗੱਲ ਦੀ ਇਹ ਪ੍ਰੇਅਰ ਕਰਨ ਗਾਂਧੀ ਜੀ ਦੀ ਸਮਾਧ ਤੇ ਜਾ ਕੇ ਵੀ, ਹੋਰ ਵੀ ਜਿੱਥੇ ਵੀ ਹਨੂਮਾਨ ਦੇ ਮੰਦਿਰ 'ਚ ਵੀ ਜਾਣ, ਜਿਸ ਤਰ੍ਹਾਂ ਗਏ ਸੀਗੇ ਸੰਜੇ ਸਿੰਘ ਬਾਹਰ ਆ ਕੇ ਇੱਕਦਮ ਬਜਰੰਗ ਬਲੀ ਦੇ ਜਾ ਕੇ ਵੀ ਇਹਨਾਂ ਨੇ ਮੈਨੂੰ ਬਚਾ ਲਿਆ, ਮੈਂ ਇਹਨਾਂ ਦੀ ਮਿਹਰਬਾਨੀ ਕਰਕੇ ਆ। ਉਹ kejriwal ਲਈ ਵੀ ਇੱਕ ਬੇਨਤੀ ਕਰ ਆਉਣ ਸੰਜੇ ਸਿੰਘ ਜਾਣਾ ਚਾਹੀਦਾ ਤੇ ਆਤਿਸ਼ੀ ਸਾਰਿਆਂ ਨੂੰ ਮਿਲ ਕੇ ਜਾਣਾ ਚਾਹੀਦਾ, ਭਾਈ ਸਾਨੂੰ ਬਚਾਓ ਤੇ ਸਾਡਾ Supreme Court 'ਚ ਸੁਣਾਈ ਹੋ ਜੇ ਤੇ ਸਾਡਾ ਲੀਡਰ ਬਾਹਰ ਆ ਜੇ, ਸ਼ਾਇਦ ਕੋਈ ਫਾਇਦਾ ਹੋ ਜੇ। ਅਦਰਵਾਈਜ਼ ਹਾਲ ਦੀ ਘੜੀ ਤੇ ਕਸੂਤੇ ਹੀ ਫਸੇ ਲੱਗਦੇ ਆ।
ਹਾਂ ਬਿਲਕੁਲ, ਇਹ ਵੀ ਹੈ ਨਾ, ਲੋਕ ਵੀ ਬਹੁਤ ਤੰਜ ਕਰਦੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਰੌਲਾ ਜ਼ਿਆਦਾ ਕਿਉਂ ਹੈ, ਹੇਮੰਤ ਸੋਰੇਨ ਦਾ ਉਸ ਤਰੀਕੇ ਦੇ ਨਾਲ ਕਿਉਂ ਨਹੀਂ, ਉਹਨਾਂ ਦੀਆਂ ਵੀ ਇਸੇ ਤਰੀਕੇ ਨਾਲ ਸੁਣਵਾਈਆਂ ਚੱਲ ਰਹੀਆਂ, ਉਹ ਵੀ ਅਦਾਲਤੀ ਜਿਹੜੀ ਕਾਰਵਾਈ ਹੈ ਜਾਂ ਉਹਨਾਂ ਦੇ ਜ਼ਮੀਨ ਕੁਰਕ ਹੋਣਾ ਕਿਸੇ ਵੀ ਢੰਗ ਦੇ ਨਾਲ ਉਹਨਾਂ ਨੂੰ ਵੀ ਇਸੇ ਤਰ੍ਹਾਂ ਨੱਪਿਆ ਜਾ ਰਿਹਾ। ਪਰ ਲੋਕ ਕਹਿ ਰਹੇ ਨੇ ਕਿ ਚਲੋ ਚੋਰ ਮਚਾਏ ਸ਼ੋਰ ਵਾਲਾ ਕਹਿੰਦੇ ਕੰਮ ਹੋਇਆ ਪਿਆ, ਜ਼ਿਆਦਾ ਰੌਲਾ ਪਾ ਰਹੇ ਨੇ, ਨਾਲੇ ਤਾਂ ਤਿਆਰੀ ਕਰੀ ਬੈਠੇ ਨੇ ਆਪਣੀਆਂ, ਮਤਲਬ ਕਿ ਸੋਸ਼ਲ ਮੀਡੀਆ ਤਸਵੀਰਾਂ ਲਾ ਲਈਆਂ, ਉਹ ਚ ਕਹਿ ਦਿੱਤਾ ਕਿ ਜੀ ਜੇਲ੍ਹ ਦਾ ਜਵਾਬ ਵੋਟ ਦੇ ਨਾਲ। ਜਦੋਂ ਤੁਸੀਂ ਇਹ ਸਾਰੀ ਤਿਆਰੀ ਕਰੀ ਬੈਠੇ ਹੋ, ਤੁਸੀਂ ਫਿਰ ਰੌਲਾ ਕਿਸ ਗੱਲ ਦਾ? ਜੇ ਅਦਾਲਤਾਂ ਦੇ ਵਿੱਚ ਕੁਝ ਚੱਲ ਰਿਹਾ, ਤੁਸੀਂ ਉਹਨਾਂ ਫੈਸਲਿਆਂ ਦੇ ਸਵਾਲ ਚੁੱਕ ਰਹੇ ਹੋ, ਠੀਕ ਹੈ, ਨਾਲੋਂ ਨਾਲ ਜਿਵੇਂ ਕਹਿੰਦੇ ਕਿ ਡੈਮੋਕ੍ਰੇਸੀ ਹੈ, ਸਵਾਲ ਚੁੱਕਣੇ ਬਣਦੇ ਨੇ, ਈਡੀ ਤੇ ਵੀ ਸਵਾਲ ਚੁੱਕਣੇ ਬਣਦੇ ਨੇ ਕਿ ਆਖਰਕਾਰ ਇਹ ਲਗਾਤਾਰ ਸ਼ਿਕਾਇਤਾਂ ਦੇ ਰਹੇ ਨੇ ਤਾਂ ਈਡੀ ਜਿਹੜੀ ਹੈ ਉਹ bjp ਵਾਲੇ ਪਾਸੇ ਕਿਉਂ ਨਹੀਂ ਤੁਰਦੀ? ਇਹ ਵੀ ਤਾਂ ਗਵਾਹ ਲੈ ਕੇ kejriwal ਸਾਹਿਬ ਨੂੰ ਜੇਲ੍ਹ 'ਚ ਪਾਈ ਬੈਠੇ ਨੇ ਤੇ ਉਧਰ ਵੀ ਤੋਰਨੀ ਚਾਹੀਦੀ, ਘੱਟੋ ਘੱਟ ਬੁਲਾ ਕੇ ਪੁੱਛਣਾ ਤੇ ਚਾਹੀਦਾ ਨੱਡਾ ਸਾਹਿਬ ਨੂੰ, ਜਾਂ ਉਹ ਕਹਿੰਦੇ ਕਿ amit shah ਜੀ ਨੂੰ ਵੀ ਪੁੱਛ ਲਓ, ਪੁੱਛਣਾ ਚਾਹੀਦਾ ਉਹਨਾਂ ਨੂੰ ਬਹਾ ਕੇ ਕਿ ਦੱਸੋ ਭਾਈ ਆਹ ਜਿਹੜਾ ਹਜ਼ਾਰਾਂ ਕਰੋੜ ਦਾ ਸਕੈਮ ਚੱਲ ਰਿਹਾ, ਕੋਈ ਇਹਦੇ ਬਾਰੇ ਕੁਝ ਦੱਸੋ। ਪ੍ਰੋਫੈਸਰ ਕੁਝ ਕਹਿਣਾ ਚਾਹੁੰਦੇ? ਫਿਰ ਮੈਂ ਅਗਲਾ ਸਵਾਲ ਕਰਾਂ।
ਨਹੀਂ, ਬਿਲਕੁਲ, ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਬਿਲਕੁਲ ਇਹਨਾਂ ਨੂੰ ਉਹਨਾਂ ਨੂੰ ਡਿਫੈਂਸਿਵ ਕਰਨਾ ਚਾਹੀਦਾ। ਔਰ ਇਸ ਵੇਲੇ ਮੈਂ ਪ੍ਰਧਾਨ ਮੰਤਰੀ ਦਾ ਚਿਹਰਾ ਦੇਖ ਰਿਹਾ, amit shah ਦਾ ਤੇ ਨਹੀਂ ਮੈਨੂੰ ਦੇਖਣ ਨੂੰ ਮਿਲਿਆ, ਕੋਈ ਗੱਲ ਨਹੀਂ, ਮੇਰਾ ਗੁਜ਼ਾਰਾ ਹੋ ਗਿਆ, ਪਰ ਪ੍ਰਧਾਨ ਮੰਤਰੀ ਦਾ ਜਿਹੜਾ ਦੇਖਿਆ ਤੇ ਬਹੁਤ ਹੀ ਥੱਕੇ ਲੱਗ ਰਹੇ ਆ। ਆਵਾਜ਼ ਵੀ ਉਹ ਜਿਹੜੀ ਪਿੱਚ ਨਹੀਂ ਹੈ, ਜਿਹੜਾ ਉਹ ਡਰਾਮਾ ਪੂਰਾ ਓਰੇਟਰੀ ਚੱਲਦੀ ਸੀ ਨਾ ਜਿਹੜੀ, ਉਹ ਨਹੀਂ ਹੁਣ ਤੇ ਐ ਜਿਵੇਂ ਬਿਲਕੁਲ ਜਿਸ ਤਰ੍ਹਾਂ ਬੈਟਰੀ ਡਾਊਨ ਹੋ ਜਾਏ ਤੇ ਰਿਕਾਰਡ ਦਾ ਘੈਂ ਘੈਂ ਜੀ ਆਉਣੀ ਸ਼ੁਰੂ ਹੋ ਜਾਂਦੀ ਹੈ ਨਾ, ਉਸ ਕਿਸਮ ਦੀ ਆਵਾਜ਼, ਉਸ ਤਰ੍ਹਾਂ ਖੜਕਵੀਂ ਆਵਾਜ਼ ਤੇ ਕੜਕਵੀਂ ਆਵਾਜ਼ ਤੇ ਜੋਸ਼ ਨਹੀਂ ਹੈ। ਅੰਦਰੋਂ ਲੱਗਦੇ ਆ ਕਿ ਉਹ ਹਿੱਲ ਗਏ, ਉਹ ਵੀ ਉਹਨਾਂ ਦੀਆਂ ਵੀ ਕਈ ਚੀਜ਼ਾਂ ਪਰਤਾਂ ਖੁੱਲ ਗਈਆਂ, ਕੁਛ ਤੇ Supreme Court ਨੇ ਖੋਲਤੀਆਂ, ਕੁਛ ਹੋਰ ਵੀ ਖੁੱਲਣਗੀਆਂ, ਰੋਜ਼ ਹੀ ਖੁੱਲੀ ਜਾਣੀਆਂ। ਕੁਛ ਇੰਟਰਨੈਸ਼ਨਲ ਫੋਰਸਸ ਇਹੋ ਜਿਹੀਆਂ ਇਕੱਠੀਆਂ ਹੋ ਗਈਆਂ ਜਿਹੜੀਆਂ ਇਹਨਾਂ ਦੇ ਹਿੰਦੂ ਰਾਸ਼ਟਰ ਨੂੰ ਬਹੁਤਾ ਪਸੰਦ ਨਹੀਂ ਕਰ ਰਹੀਆਂ। ਕੱਟੜਪੰਥ, ਉਹ ਵੀ ਕੱਟੜਵਾਦੀ ਆ, ਕੱਟੜਪੰਥੀ ਆ, ਉਹਨਾਂ ਦੇ ਕੱਟੜਪੰਥੀਆਂ ਦੇ ਵੀ ਵਿਰੋਧ ਦਾ ਤੇ ਰੋਸ ਦਾ ਆ ਰਿਹਾ ਆ। ਇਸ ਮੌਕੇ ਤੇ ਜਦੋਂ ਲੋਹਾ ਗਰਮ ਹੋਵੇ ਤੇ ਸੰਜੇ ਸਿੰਘ ਹੋਣਾਂ ਨੂੰ ਇੱਧਰ ਉੱਧਰ ਦੀਆਂ ਕਰਨ ਨਾਲੋਂ ਇੱਕ ਚੋਟ ਮਾਰ ਦੇਣੀ ਚਾਹੀਦੀ ਆ, ਇਹ ਵੀ ਆਪਣੀਆਂ ਰਿਪਰੈਜ਼ੈਂਟੇਸ਼ਨ ਦੇਣੀ ਚਾਹੀਦੀ ਹੈ ਤਾਂ ਕਿ ਇੱਕ ਫਿਰ ਬਰਾਬਰ ਦੀ ਖੇਲ ਹੋਵੇ, ਘੱਟੋ ਘੱਟ ਇੱਥੇ ਤੇ ਲੈਵਲ ਪਲੇਇੰਗ ਫੀਲਡ ਹੋਵੇ, ਜੇ ਚੋਣਾਂ 'ਚ ਨਹੀਂ ਵੀ ਇਲੈਕਸ਼ਨ ਕਮਿਸ਼ਨ ਦੇ ਸਕਿਆ ਤਾਂ।